ਮੈਨੂੰ ਤੂੰ ਰੁਪਈਏ ਦੀ ਗੱਲ ਕਰਦਾ, ਹੁਣ ਰੁਪਈਏ ਬਾਰੇ ਦੱਸ।
ਹਾਂ, ਵੀ ਦੁਨੀਆ ਦਾ ਇੱਕ ਸਿਧਾਂਤ ਹੈ। ਜਿਹੜੀ ਚੀਜ਼ ਗਿਣੀ ਜਾ ਸਕਦੀ ਹੈ ਨਾ, ਉਹਨੇ ਇੱਕ ਦਿਨ ਖਤਮ ਹੋ ਜਾਣਾ।
ਖਤਮ ਹੋਣਾ।
ਹਾਂ।
ਜਿਹੜੀ ਚੀਜ਼ ਗਿਣੀ ਜਾ ਸਕਦੀ ਹੈ।
ਹਾਂ, ਚਾਹੇ ਲੱਖ ਹੈ, ਕਰੋੜ ਹੈ, ਅਰਬ ਹੈ, ਖਰਬ ਹੈ।
ਠੀਕ ਆ।
ਮਿਲੀਅਨ ਹੈ, ਬਿਲੀਅਨ ਹੈ, ਟ੍ਰਿਲੀਅਨ ਹੈ, ਕੁਛ ਵੀ ਹੈ।
ਖਤਮ ਹੋਣਾ ਉਹਨੇ।
ਉਹ ਉਹਦੇ ਖਤਮ ਹੋਣ ਦੇ ਪੱਕੀਆਂ ਸੁਭਾਅ।
ਖਤਮ ਤਾਂ ਹਰੇਕ ਚੀਜ਼ ਨੇ ਹੋਣਾ ਇੱਕ ਦਿਨ।
ਹਾਂ।
ਬਿਲਕੁਲ, ਬਿਲਕੁਲ। ਮਾਣ ਨਾ ਕਰੇ।
ਹਾਂ।
ਸਮਝ ਗਿਆ?
ਇਹ ਹੈ ਵੀ ਦੁਨੀਆ ਤੇ ਜੋ ਚੀਜ਼ ਬਣੀ ਹੈ, ਜਿਹੜੀ ਦੇਖੀ ਜਾ ਸਕਦੀ ਹੈ, ਗਿਣੀ ਜਾ ਸਕਦੀ ਹੈ, ਉਹ ਖਤਮ ਹੋਊ।
ਐਂ ਤਾਂ ਹੁਣ ਦੱਸਣ ਵਾਲੇ ਸੂਰਜ ਨੂੰ ਵੀ ਖਤਮ ਹੋਣਾ ਇੱਕ ਦਿਨ, ਮੈਂ ਵੀ ਸੁਣ ਰਿਹਾ ਸੀ। ਹੈਂ?
ਉਹਦਾ ਘਟ ਰਿਹਾ।
ਸੂਰਜ ਨੇ ਵੀ ਖਤਮ ਹੋਣਾ।
ਹਾਂ।
ਠੀਕ ਆ, ਧਰਤੀ ਨੇ ਵੀ ਖਤਮ ਹੋਣਾ, ਖਤਮ ਇੱਕ ਦਿਨ ਸਭ ਨੇ ਹੋਣਾ।
ਹਾਂ, ਸੂਰਜ ਦੀ ਤਾਂ ਜਿਹੜੀ ਲਾਈਟ ਹੈ, ਉਹ ਸਾਇੰਸਦਾਨਾਂ ਦੇ ਮੁਤਾਬਕ ਘਟ ਰਹੀ ਹੈ।
ਘਟ ਰਹੀ ਹੈ, ਬਿਲਕੁਲ ਇਹ ਗੱਲ ਹੈ।
ਹਾਂ, ਪਰ ਹਾਂ, ਪਰ ਜਿਹੜੀ ਗੁਰਬਾਣੀ ਹੈ, ਉਹ ਕਹਿੰਦੀ ਵੀ ਸੂਰਜ ਇੱਕ ਨਹੀਂ।
ਐਂਡ ਹਰੇਕ ਚੀਜ਼ ਦਾ। ਹਾਂ।
ਇਹ ਲੱਖਾਂ ਹੋਰ ਵੀ ਨੇ, ਕਰੋੜਾਂ ਵੀ ਹੋ ਸਕਦੇ ਆ।
ਕਰੋੜਾਂ ਵੀ ਹੋ ਸਕਦੇ ਆ।
ਹਾਂ। ਹੋਰ ਲੱਖਾਂ ਵੀ ਨੇ, ਲੱਖਾਂ ਤੋਂ ਵੱਧ ਕਰੋੜਾਂ ਵੀ ਹੋ ਸਕਦੇ ਆ।
ਹੋ ਸਕਦੇ ਆ।
ਹਾਂ, ਧਰਤੀਆਂ ਵੀ ਲੱਖਾਂ ਕਰੋੜਾਂ ਹੋਰ ਹੋ ਸਕਦੀਆਂ।
ਬਿਲਕੁਲ, ਬਿਲਕੁਲ। ਲੱਖ ਆਕਾਸ਼ਾਂ ਆਕਾਸ਼ ਜਿਵੇਂ ਆਏਗਾ ਨਾ। ਇਹ ਗੱਲਾਂ ਬਿਲਕੁਲ ਹੈਗੀਆਂ ਨੇ। ਖੈਰ, ਘਟਣਾ ਹਰੇਕ ਚੀਜ਼ ਨੇ, ਖਤਮ ਹਰੇਕ ਚੀਜ਼ ਨੇ ਹੋਣਾ। ਆਪਾਂ ਵੀ ਖਤਮ ਹੋ ਜਾਣਾ।